ਨਮਸਕਾਰ ਤੁਸੀਂ ਦੇਖ ਰਹੇ ਦੈਦੇ ਕੁਚਲਾ ਮੈਂ ਤੁਹਾਡਾ ਜੀਤ ਰਿਖਾ ਅੱਜ ਆਪਸੀ ਭਾਈਚਾਰੇ ਦੇ ਪ੍ਰਤੀਕ ਤਿਹਾਰ ਈਦੁਲ ਫਿਤਰ ਦੇ ਪਵਿੱਤਰ ਮੌਕੇ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਮਲੇਰਕੋਟਲਾ ਵਿਖੇ ਸ਼ਿਰਕਤ ਕੀਤੀ ਤੇ ਸਮੁੱਚੇ ਮੁਸਲਿਮ ਭਾਈਚਾਰੇ ਨੂੰ ਮੁਬਾਰਕਬਾਦ ਦਿੱਤੇ ਇਸ ਮੌਕੇ ਉਹਨਾਂ ਨੇ ਮਲੇਰਕੋਟਲਾ ਵਿਖੇ ਸਰਕਾਰੀ ਮੈਡੀਕਲ ਕਾਲਜ ਸਰਕਾਰੀ ਗਰਲਸ ਕਾਲਜ ਅਤੇ ਸਰਕਾਰੀ ਕੰਪਲੈਕਸ ਬਣਾਉਣ ਦਾ ਐਲਾਨ ਕੀਤਾ ਈਦੁਲ ਫਿਤਰ ਦੇ ਇਸ ਮੁਬਾਰਕ ਮੌਕੇ ਤੇ ਬਹੁਤ ਹੀ ਭਾਰੀ ਗਿਣਤੀ ਦੇ ਵਿੱਚ ਅੱਜ ਨਵਾਜ਼ ਅਦਾ ਕਰਨਾ ਹੈ ਮੇਰੇ ਮਲੇ ਕੋੜਲੇ ਦੇ ਕਸਬੇ ਦੇ ਆਣ ਵਾਲੇ ਪਿੰਡਾਂ ਦੇ ਭਰਾਵੋ ਸਤਿਕਾਰਯੋਗ ਬਜ਼ੁਰਗ ਨੌਜਵਾਨ ਵੀਰ ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ईद दीयां ਬਹੁਤ ਬਹੁਤ ਮੁਬਾਰਕਾਂ ਔਰ Eid ਇੱਕ ਦੂਜੇ ਨੂੰ ਗਲੇ ਮਿਲਣ ਦਾ ਤਿਹਾਰ ਹੈ ਪਿਆਰ ਸ਼ਾਂਤੀ ਦਾ ਤਿਹਾਰ ਹੈ ਔਰ ਅੱਜ ਮੈਨੂੰ ਮੌਕਾ ਮਿਲਿਆ ਕਿ ਮੈਂ ਮਲੇ ਕੋਲ ਆ ਕੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂ ਮੈਂ ਦੋ ਚਾਰ ਗੱਲਾਂ ਕਰਨੀਆਂ ਨੇ ਇੱਕ ਤਾਂ ਅੱਜ Eid ਦੇ ਮੌਕੇ ਤੇ ਮੈਨੂੰ ਦੱਸਦਿਆਂ ਬੜੀ ਖੁਸ਼ੀ ਹੁੰਦੀ ਹੈ ਕਿਉਂਕਿ ਖੁਸ਼ੀਆਂ ਵੰਡਣ ਨਾਲ ਦੁੱਗਣੀਆਂ ਹੋ ਜਾਂਦੀਆਂ ਨੇ ਕਿ ਮਲੇਰ ਕੋਟਲਾ ਨੂੰ ਇੱਕ ਕੰਮ ਮੈਡੀਕਲ ਕਾਲਜ ਜਿਹੜਾ ਹੈ ਉਹ ਅਪਰੂਵ ਹੋ ਗਿਆ 60 40 ਦੀ ਰੇਸ਼ਿਓ ਨਾਲ 60% ਜਿਹੜਾ ਸੈਂਟਰ ਦੇ ਨੇ 40 ਪੰਜਾਬ ਦੇ ਨੇ ਫੌਜ ਤੋਂ ਅਸੀਂ ਜ਼ਮੀਨ ਵੀ ਲੈ ਲਈ ਬਸ ਆਉਣ ਵਾਲੇ ਦਿਨਾਂ 'ਚ ਉਹਦਾ ਕੰਮ ਚੱਲ ਪੂਗਾ ਜਿਹਦੇ 'ਚ 100 ਐਮਬੀਬੀਸ ਦੀਆਂ ਸੀਟਾਂ ਨੇ ਸਾਡੇ ਬੱਚੇ ਇੱਥੇ ਹੀ ਰਹਿ ਕੇ ਡਾਕਟਰੀ ਦੀ ਪੜ੍ਹਾਈ ਕਰਨਗੇ ਤੇ ਜਦੋਂ ਕਾਲਜ ਆਉਂਦਾ ਤਾਂ ਉਹਦੇ ਨਾਲ ਸ਼ਰਤ ਹੁੰਦੀ ਹੈ ਕਿ 150 ਤੋਂ 200 ਬੈੱਡ ਦਾ ਹਸਪਤਾਲ ਵੀ ਬਣਾਉਣਾ ਪੈਂਦਾ ਸੋ ਨਾਲ ਹਸਪਤਾਲ ਵੀ ਜਿਹੜਾ ਉਹ ਅਪਗ੍ਰੇਡ ਹੋਊਗਾ ਹਸਪਤਾਲ ਵੀ ਜਿਹੜਾ ਉਹ ਲੇਟੈਸਟ ਇਕੁਪਮੈਂਟ ਦੇ ਨਾਲ ਲੈਸ ਹੋਊਗਾ ਮਲੇ ਕੋਲਾ ਵਾਸਤੇ ਬਹੁਤ ਸਾਰੇ ਹੋਰ ਪ੍ਰੋਜੈਕਟ ਜਿਹੜੇ ਨੇ ਜਿਵੇਂ ਗਵਰਨਮੈਂਟ ਗਰਲਜ਼ ਕਾਲਜ ਜਿਹੜਾ ਕੁੜੀਆਂ ਦਾ ਕਾਲਜ ਉਹ ਵੀ ਬਿਲਡਿੰਗ ਬਣ ਗਈ ਹੈ ਬਸ ਆਉਣ ਵਾਲੇ ਦਿਨਾਂ 'ਚ ਉੱਥੇ ਪੜਾਈ ਸ਼ੁਰੂ ਹੋ ਜਾਊਗੀ ਤੇ ਕਿਉਂਕਿ ਅਸੀਂ ਐਜੂਕੇਸ਼ਨ ਵੱਲ ਬਹੁਤ ਧਿਆਨ ਦੇ ਰਹੇ ਆਂ ਜੇ ਪੜਾਈ ਲਿਖਾਈ ਹੋਊਗੀ ਤਾਂ ਤਰੱਕੀ ਹੋਊਗੀ ਇਸ ਤੋਂ ਇਲਾਵਾ ਮਲੇਰਕੋਟਲਾ ਨਵਾਂ ਜ਼ਿਲ੍ਹਾ ਬਣਿਆ ਤਾਂ ਨਵੀਆਂ ਬਿਲਡਿੰਗਾਂ ਬਣਨ ਗਈਆਂ ਡੀਸੀ ਕੰਪਲੈਕਸ ਤਹਿਸੀਲ ਕੰਪਲੈਕਸ ਇਹ ਸਾਰੇ ਬਣ ਕੇ ਨਕਸ਼ੇ ਤਿਆਰ ਨੇ ਪੈਸੇ ਵੀ ਖਾਤਿਆਂ 'ਚ ਆ ਗਏ ਨੇ ਤੇ ਹੁਣ ਤੁਹਾਨੂੰ ਆਪਣੇ ਕੰਮਕਾਰ ਕਰਨ ਲਈ ਕਿਤੇ ਇੱਧਰ ਉੱਧਰ ਜਾਣ ਦੀ ਲੋੜ ਨਹੀਂ ਪੈਣੀ ਮੈਂ ਮਲੇਰਕੋਟਲੇ ਨੂੰ ਕੋਈ ਬੇਗਾਨਾ ਸ਼ਹਿਰ ਨਹੀਂ ਸਮਝਦਾ ਕਿਉਂਕਿ ਮੈਂ ਇੱਕ ਸਰਕਾਰੀ ਕਾਲਜ ਮਲੇਰ ਕੋਲੇ ਚ ਜਦੋਂ ਕਾਲਜ ਪੜ੍ਹਦਾ ਹੁੰਦਾ ਸੀ ਮੈਂ ਸੁਨਾਮ ਤਾਂ ਬਹੁਤ ਸਾਰੇ ਯੂਥ ਫੈਸਟੀਵਲਾਂ ਚ ਮਲੇਰ ਕੋਲੇ ਤੋਂ ਮੈਂ ਇਨਾਮ ਜਿੱਤੇ ਆ ਟਰੋਫੀਆਂ ਜਿੱਤੀਆਂ ਬਹੁਤ ਸਾਰੇ ਲੋਕ ਖੜੇ ਵੀ ਹੋਣਗੇ ਸਟੇਜ ਜਿਨ੍ਹਾਂ ਨੇ ਉਸ ਵੇਲੇ ਦੇਖਿਆ ਹੋਊਗਾ ਸਵਾਜ Eid ਦੇ ਮੌਕੇ ਤੇ ਜਿਹੜਾ ਪੂਰੀ ਦੁਨੀਆ ਦੇ ਵਿੱਚ Eid ਮਨਾਈ ਜਾ ਰਹੀ ਹੈ ਮਲੇਰ ਕੋਲੇ ਦੀ Eid ਜਿਹੜੀ ਉਹ ਖਾਸ ਹੁੰਦੀ ਹੈ ਅਰੇ ਸ਼ਹਿਰ ਜਿਹੜਾ ਇਹ ਭਾਈਚਾਰਕ ਸਾਂਝ ਦਾ ਪ੍ਰਤੀਕ ਹੈ ਜਦੋਂ ਨਵਾਬ ਨੇ ਮਲੇ ਕੋੜਲੇ ਦੇ ਨਵਾਬ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਹਿਬਜ਼ਾਦਿਆਂ ਨੂੰ ਜਦੋਂ ਚਿੜਿਆ ਜਾ ਰਿਹਾ ਸੀ ਸਰਹੰਤਾ ਹਾ ਦਾ ਨਾਰਾ ਮਾਰਿਆ ਸੀ ਉਸੇ ਕਰਕੇ ਆਪਣੀ ਜਿਹੜੀ ਭਾਈਚਾਰਕ ਸਾਂਝ ਹੈ ਉਹ ਇੰਨੀ ਸਟਰੋਂਗ ਹੈ ਇੰਨੀ ਤਕੜੀ ਹੈ ਕਿ ਇਹਨੂੰ ਕੋਈ ਤੋੜ ਨਹੀਂ ਸਕਦਾ ਔਰ ਪੰਜਾਬ ਦੇ ਵਿੱਚ ਮੈਂ ਪਿਛਲੀ ਵਾਰ ਵੀ ਕਿਹਾ ਸੀ ਅੱਜ ਵੀ ਕਹਿਣਾ ਹਰ ਕਿਸਮ ਦਾ ਬੀਜ ਉੱਗ ਪੈਂਦਾ ਪਰ ਨਫ਼ਰਤ ਦਾ ਬੀਜ ਪੰਜਾਬ ਚ ਉੱਗ ਨਹੀਂ ਸਕਦਾ ਔਰ ਨਾ ਹੀ ਅਸੀਂ ਉਗਣ ਦੇਣਾ ਹੈ ਨਫ਼ਰਤ ਦਾ ਬੀਜ ਪੰਜਾਬ ਦੇ ਵਿੱਚ ਐਮਪੀ ਸਾਹਿਬ ਖੜੇ ਨੇ ਕੋਈ ਸੈਂਟਰ ਨਾਲ ਮੰਗ ਹੋਵੇ ਤਾਂ ਅਸੀਂ ਐਮਪੀ ਸਾਹਿਬ ਤੋਂ ਕਰਵਾਉਨੇ ਆ ਤੁਸੀਂ ਆਪ ਚੁਣ ਕੇ ਭੇਜਿਆ ਇਹਨਾਂ ਨੂੰ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਚ ਜਮੇਲੂ ਰਹਿਮਾਨ ਜੀ ਖੜੇ ਨੇ ਵਿਧਾਨ ਸਭਾ ਦੇ ਵਿੱਚ ਕੋਈ ਕੰਮ ਹੋਵੇ ਪੰਜਾਬ ਸਰਕਾਰ ਤੱਕ ਮੇਰੇ ਕੋਲ ਅਕਸਰ ਆਉਂਦੇ ਰਹਿੰਦੇ ਨੇ ਔਰ ਕੋਈ ਖਜ਼ਾਨੇ 'ਚ ਕਮੀ ਨਹੀਂ ਉਹ ਪਹਿਲਾਂ ਵਾਲੇ ਜਿਹੜੇ ਖਜ਼ਾਨਾ ਮੰਤਰੀ ਸੀ ਉਹ ਤਾਂ ਖਜ਼ਾਨਾ ਖਾਲੀ ਖਜ਼ਾਨਾ ਖਾਲੀ ਕਹਿ ਕੇ ਤੁਰ ਗਏ ਸਾਨੂੰ 3 ਸਾਲ ਹੋ ਗਏ ਕਦੇ ਨਹੀਂ ਕਿਹਾ ਵੀ ਖਜ਼ਾਨਾ ਖਾਲੀ ਹੈ ਅਸਲ 'ਚ ਖਜ਼ਾਨਾ ਖਾਲੀ ਨਹੀਂ ਹੁੰਦਾ ਉਹਨਾਂ ਦੀ ਨੀਅਤ ਖਾਲੀ ਹੁੰਦੀ ਹੈ ਉਹ ਨੀਤਾਂ ਖਾਲੀ ਨੇ ਤਾਂ ਫਿਰ ਖਜ਼ਾਨਾ ਖਾਲੀ ਹੋ ਜਾਊਗਾ ਜੀ ਨੀਤਾਂ ਨੂੰ ਮਰਦਾ ਨੇ ਸੋ ਬੜੇ ਅਦਬ ਨਾਲ ਬੜੇ ਸਤਿਕਾਰ ਨਾਲ ਮੈਂ ਤੁਹਾਨੂੰ ਸਾਰਿਆਂ ਨੂੰ ਇੱਥੇ ਪਹੁੰਚਿਆਂ ਨੂੰ ਜੀ ਆਇਆਂ ਕਹਿਣਾ ਮੈਨੂੰ ਬੁਲਾ ਕੇ ਇੱਥੇ ਮਾਨ ਸਨਮਾਨ ਦਿੱਤਾ ਕੱਲਾ ਕੱਲਾ ਕਦਮ ਤੁਹਾਡਾ ਚੱਲਿਆ ਹੋਇਆ ਸਾਡੇ ਸਿਰ ਮੱਥੇ ਔਰ ਬਸਟੈਂਡ ਦਾ ਕਮ ਮਲੇਰ ਕੋਲੇ ਦਾ ਇਸ ਤੋਂ ਇਲਾਵਾ ਮਲੇਰ ਕੋਲੇ ਦੇ ਆਲੇ ਦੁਆਲੇ ਦੇ ਪਿੰਡਾਂ ਦੀਆਂ ਸਾਰੀਆਂ ਸੜਕਾਂ ਮਲੇਰ ਕੋਲੇ ਦੇ ਵਿੱਚ ਬਹੁਤ ਸ਼ਾਨਦਾਰ ਗਰਾਊਂਡ ਖੇਡਣ ਵਾਸਤੇ ਆਲੇ ਦੁਆਲੇ ਪਿੰਡਾਂ ਦੇ ਵਿੱਚ ਗਰਾਊਂਡ ਸਫਾਈ ਸ਼ਹਿਰ ਦੀ ਸਾਰੀਆਂ ਸਾਡੇ ਉਂਗਲਾਂ ਤੇ ਗਿਣੀਆਂ ਪਈਆਂ ਨੇ ਅੱਜ 2 ਸਾਲ ਪਏ ਆ ਆਪਣੀ ਸਰਕਾਰ ਦੇ ਉਹਨਾਂ 2 ਸਾਲਾਂ ਚ ਬਹੁਤ ਸਾਰੇ ਕੰਮ ਜਿਹੜੇ ਨੇ ਕਿਉਂਕਿ ਜ਼ਿਲ੍ਹਾ ਨਵਾਂ ਬਣਿਆ ਇਸ ਕਰਕੇ ਸਭ ਕੁਝ ਲੇਟੈਸਟ ਹੀ ਬਣਾਵਾਂਗੇ ਪੁਰਾਣੇ ਨਕਸ਼ੇ ਨਹੀਂ ਬਣਾਉਂਦੇ ਹੁਣ ਉਹ ਲਾਲ ਜੀ ਇੱਟਾਂ ਵਾਲੇ ਹੁਣ ਤਾਂ ਵਧੀਆ ਸੋਨੇ ਸ਼ੀਸ਼ੇ ਵਾਲੇ ਦਫ਼ਤਰ ਬਣਾਵਾਂਗੇ ਲੇਟੈਸਟ ਜਿਹੜੇ ਅਗਲੇ 40 ਸਾਲ ਤੱਕ ਐਂਗਲਿਸ਼ ਕਦੇ ਰਹਿਣ ਸੋ ਇਸ ਕਰਕੇ ਲਗਭਗ 150 ਤੋਂ 200 ਕਰੋੜ ਮਲੇ ਕੋਲੇ ਵਾਸਤੇ ਸਾਡੇ ਅਮਰਗੜ ਦੇ ਐਮਐਲਏ ਸਾਹਿਬ ਖੜੇ ਨੇ ਗਜਨ ਮਾਜਰਾ ਸਾਹਿਬ ਅਮਰਗੜ ਕੰਪਲੈਕਸ ਵੀ ਬਣਾਉਣਾ ਹੈ। ਔਰ ਅਮਰਗੜ ਦੇ ਵਿੱਚ ਤਹਿਸੀਲ ਕੰਪਲੈਕਸ ਬਣਨਾ ਹੈ। ਸੜਕਾਂ ਬਣਨੀਆਂ ਨੇ ਆ ਜਿਹੜੀ ਜਰਗ ਰੌਣੀ ਵਾਲੀ ਹੈਗੀ ਆ ਸੜਕ ਥੋੜੇ ਜੇ ਦਿਨਾਂ 'ਚ ਇਹ ਵੀ ਕੰਪਲੀਟ ਹੋ ਜਾਊਗੀ ਖੰਨੇ ਵਾਲੀ ਜਿਹੜੀ ਰੋਡ ਹੈ। ਸੋ ਕਿਸੇ ਕਿਸਮ ਦੀ ਕੋਈ ਸਲਾਹ ਕਿਸੇ ਕਿਸਮ ਦੀ ਕੋਈ ਤੁਹਾਡੇ ਵੱਲੋਂ ਸਜੈਸ਼ਨ ਤੁਹਾਡੇ ਵੱਲੋਂ ਕੋਈ ਸਰਕਾਰ ਵਾਸਤੇ ਕੋਈ ਸੁਝਾ ਹੋਵੇ ਤਾਂ ਜਦੋਂ ਮਰਜੀ ਐਮਐਲਏ ਸਾਹਿਬ ਨੂੰ ਡਿਪਟੀ ਕਮਿਸ਼ਨਰ ਨੂੰ ਐਸਐਸਪੀ ਨੂੰ ਸਾਨੂੰ ਦੱਸ ਦਿਓ ਔਰ ਨਸ਼ਿਆਂ ਦੇ ਵਿਰੁੱਧ ਬੋਲਿਆ ਵੀ ਜਾ ਰਿਹਾ ਸੀ ਅੱਜ ਇਸ ਪਵਿੱਤਰ ਇਤਗਾਹ ਚੋਂ ਕਿ ਨਸ਼ਿਆਂ ਦੇ ਵਿਰੁੱਧ ਅਸੀਂ ਯੁੱਧ ਛੇੜਿਆ ਹੋਇਆ ਹੈ ਤੁਹਾਡੇ ਸਹਿਯੋਗ ਦੀ ਲੋੜ ਹੈ ਬਸ ਤੁਸੀਂ ਸਾਨੂੰ ਦੱਸ ਦੋ ਕਿ ਕਿੱਥੇ ਨਸ਼ਾ ਵੇਚਦਾ ਹੈ ਕੌਣ ਵੇਚਦਾ ਹੈ ਬਾਕੀ ਕੰਮ ਸਾਡਾ ਹੈ ਉਹਨਾਂ ਨੂੰ ਫੜਨਾ ਔਰ ਨਸ਼ੇ ਨਾਲ ਕਿਸੇ ਦੇ ਘਰ ਬਰਬਾਦ ਕਰਕੇ ਆਪਣੀਆਂ ਜਿਹੜੀਆਂ ਕੋਠੀਆਂ ਪਾਈਆਂ ਉਹਨਾਂ ਤੇ ਤਾਂ ਬਲਡੋజర్ ਚੱਲੂਗਾ ਔਰ ਚੱਲ ਵੀ ਰਿਹਾ ਕਿਉਂਕਿ ਕਿਸੇ ਦਾ ਘਰ ਬਰਬਾਦ ਕਰਕੇ ਆਪਣਾ ਘਰ ਆਪਣੀਆਂ ਕੋਠੀਆਂ ਪਾ ਕੇ ਤੁਸੀਂ ਕਿਵੇਂ ਰਹਿ ਸਕਦੇ ਹੋ ਸੋ ਭ੍ਰਿਸ਼ਟਾਚਾਰ ਦੇ ਵਿਰੁੱਧ ਲਹਿਰ ਛੇੜੀ ਹੋਈ ਹੈ ਪਿੱਛੇ ਜੇ ਤੁਸੀਂ ਦੇਖਿਆ ਸੀ ਤਹਿਸੀਲਾਂ 'ਚ ਭ੍ਰਿਸ਼ਟਾਚਾਰ ਦੀਆਂ ਸ਼ਿਕਾਇਤਾਂ ਸੀ ਰੀਸਟਰੀਆਂ ਕਰਾਉਣ ਦੇ ਪੈਸੇ ਮੰਗਦੇ ਸੀ ਸਾਰੇ ਹੀ ਸਿਸਟਮ ਬਦਲ ਕੇ ਰੱਖਤਾ ਜੀ ਮਲੇਰ ਕੋਟੇ ਵਾਲਾ ਪਠਾਨ ਕੋਟਲਾ ਤਾਂ ਪਠਾਨ ਕੋਟ ਵਾਲਾ ਫਾਜ਼ਲ ਕਾਲਾ ਤਾਂ ਫਾਜ਼ਲ ਕਾਲਾ ਮਹਾਲੀ ਫਿਰਦਾ ਮਹਾਲੀ ਵਾਲਾ ਇੱਧਰ ਫਿਰੋਜ਼ਪੁਰ ਕੰਨੀ ਫਿਰਦਾ ਸਾਰੇ ਜਿਹੜੇ 1 ਰੁਪਈਆ ਵੀ ਜੇ ਤੁਹਾਡੇ ਤੋਂ ਕੋਈ ਲੈ ਜੇ ਤੁਸੀਂ ਸਾਨੂੰ ਦੱਸ ਦਿਓ ਬਾਕੀ ਕੰਮ ਸਾਡਾ ਹੈ ਕਿਉਂਕਿ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਜਿਹੜਾ ਖਾਊਗਾ ਉਹਨੂੰ ਅਸੀਂ ਛੱਡਾਂਗੇ ਨਹੀਂ ਤੁਹਾਡੇ ਕਿਹੜਾ ਝਾੜਾ ਨੂੰ ਲੱਗਦੇ ਆ ਬੜੀ ਮਿਹਨਤ ਕਰਕੇ ਪੈਸੇ ਕਮਾਉਣੇ ਹੋ ਡਬਲ ਡਬਲ ਸ਼ਿਫਟਾਂ ਲਾਉਨੇ ਹੋ ਤੁਸੀਂ ਫਿਰ ਕਿਤੇ ਜਾ ਕੇ ਤੁਸੀਂ ਘਰ ਦਾ ਗੁਜ਼ਾਰਾ ਕਰਦੇ ਹੋ ਸੋ ਇਸ ਕਰਕੇ ਆਉਣ ਵਾਲੇ ਦਿਨਾਂ 'ਚ ਬਹੁਤ ਸਾਰੇ ਵਿਕਾਸ ਦੇ ਕੰਮਾਂ ਦਾ ਅਨਾਉਂਸਮੈਂਟ ਹੋਊਗੀ ਪਿੰਡਾਂ ਨੂੰ ਜਿਹੜੀਆਂ ਬੱਸਾਂ ਬੰਦ ਹੋ ਗਈਆਂ ਮਿੰਨੀ ਬੱਸਾਂ ਉਹ ਸ਼ੁਰੂ ਕਰਨ ਲੱਗਿਆ ਦੁਬਾਰੇ ਕਿਉਂਕਿ ਪਿੰਡਾਂ 'ਚ ਤਾਂ ਬੱਸਾਂ ਜਾਣੋ ਹਾਟੀ ਗਈਆਂ ਰਵਾਜ਼ ਹੀ ਖਤਮ ਕਰਤਾ ਇਹਨਾਂ ਨੇ ਤਾਂ ਮਿੰਨੀ ਬੱਸਾਂ ਦੇ ਪਰਮਟ ਵੀ ਅਸੀਂ ਬੇਰੁਜ਼ਗਾਰਾਂ ਨੂੰ ਹੀ ਦੇ ਰਹੇ ਹਾਂ ਤੁਸੀਂ ਆਓ ਅਪਲਾਈ ਕਰੋ ਦੋ ਜਾਣੇ ਚਾਰ ਜਾਣੇ ਮਿਲ ਕੇ ਮਿੰਨੀ ਬੱਸ ਦਾ ਪਰਮਿਟ ਅਪਲਾਈ ਕਰੋ ਕੋਈ ਸਪਾਰਸ਼ ਨਹੀਂ ਚੱਲੂਗੀ ਕੋਈ ਪੈਸਾ ਨਹੀਂ ਚੱਲੂਗਾ ਤੁਹਾਨੂੰ ਅਸੀਂ ਗਵਰਨਮੈਂਟ ਵੱਲੋਂ ਘੱਟ ਰੇਟਾਂ ਤੇ ਮਿੰਨੀ ਬੱਸ ਵੀ ਪ੍ਰੋਵਾਈਡ ਕਰਾ ਕੇ ਦੇਵਾਂਗੇ ਤਾਂ ਕਿ ਤੁਸੀਂ ਆਪਣਾ ਰੋਜ਼ਗਾਰ ਤੋਰ ਸਕੋ ਸੋ ਅੱਜ ਬਹੁਤ ਖੁਸ਼ੀ ਹੈ ਮੈਨੂੰ ਕਿ ਇੰਨੀ ਭਾਰੀ ਗਿਣਤੀ ਚ ਤੁਸੀਂ ਆ ਕੇ ਸਾਡਾ ਇਸਤੇਮਾਲ ਕੀਤਾ ਹੈ और मैं तो यही कहूंगा किसते रहो लोगों को अक्सर कहते सुना है जिंदा रहे तो फिर मिलेंगे लोगों को अक्सर कहते सुना है जिंदा रहे तो फिर मिलेंगे लेकिन इस दिल ने कहा है मिलते रहे तो जिंदा रहेंगे तो मिलते गिलते रहेंगे परमात्मा थानू तंदुरुस्त रखे ਪਰਮਾਤਮਾ ਤੁਹਾਡੇ ਘਰਾਂ ਚ ਬਰਕਤਾਂ ਪਾਵੇ ਤਰੱਕੀਆਂ ਹੋਣ ਬਹੁਤ-ਬਹੁਤ ਤੁਹਾਨੂੰ ਮੁਬਾਰਕਾਂ Eid ਦੀਆਂ ਇੱਕ ਵਾਰ ਫੇਰ ਔਰ ਇਹੀ ਦੁਆ ਕਰਦਾ ਕਿ ਤੁਹਾਡੇ ਘਰਾਂ ਚ ਚੁੱਲ੍ਹੇ ਜਿਹੜੇ ਨੇ ਉਹ ਬਲਦੇ ਰਹਿਣ ਔਰ ਤਰੱਕੀਆਂ ਹੁੰਦੀਆਂ ਰਹਿਣ ਆਮੀਨ ਬਹੁਤ-ਬਹੁਤ ਧੰਨਵਾਦ ਬਹੁਤ-ਬਹੁਤ ਮਿਹਰਬਾਨ